ਦਿਖਾਈਏ ਤੁਹਾਨੂੰ ਅੱਜ ਕੈਨੇਡਾ ਦੇ ਹਾਲਾਤ। ਉਹ ਕੈਮਰਾ ਮੇਰੇ ਵਾਲੇ ਪਾਸੇ ਹੋ ਗਿਆ। ਹਾਂਜੀ, ਇਹ ਵੇਖੋ ਕੈਨੇਡਾ। ਵੇਖੋ ਭਾਈ, ਚਾਰ ਚੁਫੇਰੇ ਬਰਫ਼ ਹੀ ਬਰਫ਼ ਆ, ਹਨਾ। ਤੇ ਇੰਨੀ ਬਰਫ਼ ਦੇ ਵਿੱਚ ਵੀ ਕੰਮ ਕਰਨਾ ਪੈਂਦਾ। ਅੱਜ ਚਲੋ ਸ਼ੁਕਰ ਆ ਧੁੱਪ ਵੀ ਬਹੁਤ ਚੜ੍ਹੀ ਆ। ਆਹ ਦਰਖਤ ਦੇਖ ਲਓ ਕੈਨੇਡਾ ਦੇ। ਇਹਨਾਂ ਦਰਖਤਾਂ ਨੂੰ ਮਾਰਚ ਅਪ੍ਰੈਲ ਵਿੱਚ ਡਾਲਰ ਲੱਗਦੇ ਆ, ਫਿਰ ਇੱਥੋਂ ਲੋਕੀ ਲਾਹ ਕੇ ਨਾ ਉੱਥੇ ਭੇਜਦੇ ਆ। ਉਹ ਲੜਕੀ ਆ, ਲੜਕੀ ਚਲਾ ਰਹੀ ਆ ਇਹਨੂੰ। ਵੇਖ ਲਓ, ਉੱਥੇ ਆਪਾਂ ਕਹਿੰਦੇ ਕੁੜੀ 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 ਕੁਝ ਕਰ ਨਹੀਂ ਸਕਦੀ। ਇਹ ਵੇਖੋ, ਹੁਣ ਟਾਈਮ ਹੋ ਗਿਆ ਸਾਢੇ ਦਸ, ਇਹ ਨੌ ਵਜੇ ਦੀ ਆਈ ਆ ਤੇ ਇਹਨੇ ਮੈਨੂੰ ਸ਼ੱਕ ਪੰਜ ਵਜੇ ਤੱਕ ਇਹ ਸਾਰੀ ਚੀਜ਼ ਇਕੱਠੀ ਕਰਨੀ ਆ। ਮਿਹਨਤ ਤਾਂ ਵਾਕਈ। ਉਹ ਪਰਲੇ ਪਾਸੇ ਘਰ ਪਈ ਜਾਂਦਾ। ਹਾਂ, ਮੈਨੂੰ ਇੱਕ ਵੀਰ ਨੇ ਕਿਹਾ ਸੀ, ਕਹਿੰਦੇ ਘਰ ਪੈਂਦਾ ਦਿਖਾਇਓ। ਆਹ ਵੇਖੋ ਵੀਰ ਜੀ ਘਰ। ਇੱਦਾਂ ਪਹਿਲਾਂ ਇੱਥੇ ਲੱਕੜਾਂ ਖੜ੍ਹੀਆਂ ਕਰਦੇ ਆ, ਫਿਰ ਉਹਦੇ ਬਾਹਰਲੇ ਪਾਸੇ ਬੋਰਡ ਲਾਇਆ ਜਾਂਦਾ, ਫਿਰ ਉਹਦੇ ਵਿੱਚ ਅੰਦਰਲੇ ਪਾਸੇ ਜਿੰਨਾ ਵੀ ਬਿਜਲੀ ਦਾ, ਪਲੰਬਰ ਦਾ ਕੰਮ ਹੁੰਦਾ, ਚਾਹੇ ਹੀਟ ਦਾ ਕੰਮ ਆ, ਉਹ ਲਾ ਕੇ ਫਿਰ ਇਨਸੂਲੇਸ਼ਨ ਵਗੈਰਾ ਭਰਦੇ ਆ, ਸਾਰਾ ਚੌੜਾ ਰੱਖਦੇ ਆ ਮਤਲਬ ਕਿ ਕੰਧ ਨੂੰ, ਕਿਉਂਕਿ ਇੱਧਰ ਘਰ ਤਕਰੀਬਨ ਜ਼ਿਆਦਾ ਲੱਕੜ ਦੇ ਹੁੰਦੇ ਆ। ਇਹਦੀ ਆ ਵੀ ਛੱਤ ਵਗੈਰਾ ਤਿਆਰ ਹੋ ਗਈ ਆ। ਆਹ ਕਰੀ ਜਾਂਦੇ ਆ ਵੀ ਛੱਤ ਨੂੰ ਤਿਆਰ, ਤੇ ਇਹਦੀ ਛੱਤ ਤਿਆਰ ਹੋ ਗਈ ਆ। ਤੇ ਆਹ ਘਰ ਜਿਹੜਾ ਤਿਆਰ ਹੋਇਆ ਵਾ, ਇਸ ਤਰ੍ਹਾਂ ਲੋਕ ਰਹਿੰਦੇ ਆ। ਉਹ ਗੱਡੀਆਂ ਵਗੈਰਾ ਵੀ ਖੜ੍ਹੀਆਂ ਦਿਖਦੀਆਂ ਤੁਹਾਨੂੰ। ਆਹ ਜੇ ਤਿਆਰ ਹੋ ਗਿਆ, ਬਾਕੀ ਇਹਦਾ ਹੁਣ ਪੇਂਟ ਪੂੰਟ ਦਾ, ਸਾਈਡਿੰਗ ਦਾ ਕੰਮ ਰਹਿੰਦਾ ਹਜੇ। ਆਹ ਹਜੇ ਬਣੀ ਜਾਂਦਾ ਹੈ ਨਾ, ਤੇ ਆਹ ਬਣ ਕੇ ਤਿਆਰ ਹੋਇਆ ਵਾ। ਉੱਥੇ ਵੀ ਉਹ ਗੱਡੀਆਂ ਖੜ੍ਹੀਆਂ, ਉਹ ਵੀ ਬਣ ਕੇ ਤਿਆਰ ਹੋਇਆ ਵਾ। ਸੋ ਇਹ ਉਹਨਾਂ ਵੀਰਾਂ ਭੈਣਾਂ ਬਜ਼ੁਰਗਾਂ ਲਈ ਆ ਜਿਹੜੇ ਕੈਨੇਡਾ ਨਹੀਂ ਆ ਸਕਦੇ। ਚਲੋ ਜਿਹੜੇ ਆ ਗਏ, ਹੁਣ ਤਾਂ ਤਕਰੀਬਨ ਮਾਲਕ ਦੀ ਕਿਰਪਾ ਹੋ ਗਈ, ਅੱਧੇ ਪੰਜਾਬ ਤੋਂ ਜ਼ਿਆਦਾ ਪੰਜਾਬ ਤਾਂ ਕੈਨੇਡਾ ਦਾ ਚੱਕਰ ਲਾ ਹੀ ਗਿਆ। ਕਿਸੇ ਦੇ ਰਿਸ਼ਤੇਦਾਰਾਂ ਨੇ ਬੁਲਾ ਲਿਆ, ਕਿਸੇ ਦੇ ਬੱਚੇ ਬੱਚੀਆਂ ਇੱਧਰ ਆ, ਉਹਨਾਂ ਨੇ ਆਪਣੇ ਮਾਂ ਬਾਪ ਨੂੰ, ਦਾਦਾ ਦਾਦੀ ਨੂੰ ਬੁਲਾ ਲਿਆ। ਤਕਰੀਬਨ ਕਾਫੀ ਲੋਕ ਤਾਂ ਗੇੜਾ ਕੱਢ ਹੀ ਗਏ ਆ। ਸੋ ਚਲੋ ਜਿਹੜੇ ਹਜੇ ਨਹੀਂ ਆ ਸਕਦੇ ਵਿਚਾਰੇ, ਉਹਨਾਂ ਦੇ ਲਈ ਆ, ਕਿਉਂਕਿ ਕੁਦਰਤ ਬੜੀ ਬਲਵਾਨ ਹੁੰਦੀ ਆ ਨਾ। ਇੱਥੇ ਦੇਖੋ ਆਵੇ ਹੁਣ ਜਿੱਧਰ ਵੀ ਆਪਾਂ ਨਿਗਾਹ ਮਾਰਦੇ ਹਾਂ, ਚਾਰ ਚੁਫੇਰੇ ਕਿਤੇ ਵੀ ਨਿਗਾਹ ਮਾਰ ਲਓ ਤੁਸੀਂ, ਤੁਹਾਨੂੰ ਬਰਫ਼ ਹੀ ਬਰਫ਼ ਨਜ਼ਰ ਆਉਣੀ ਆ। ਹਰੇਕ ਜਗ੍ਹਾ 'ਤੇ ਬਰਫ਼ ਹੀ ਬਰਫ਼, ਢੇਰ ਲੱਗੇ ਪਿਆ ਵੇ ਬਰਫ਼ ਦੇ।
ਤੇ ਇੱਕ ਮੈਨੂੰ ਭੈਣ ਨੇ ਸਵਾਲ ਕੀਤਾ ਸੀ, ਕਹਿੰਦੀ ਵੀਰੇ ਜਿੱਦੇ ਲਾਈਵ ਹੋਏ ਨਾ ਉਹਦੇ ਤੁਸੀਂ ਸਾਨੂੰ ਦਿਖਾਇਓ ਕੈਨੇਡਾ ਦੇ ਅੰਦਰ ਦੇ ਘਰ ਕਿੱਦਾਂ ਦੇ ਆ। ਤੇ ਚਲੋ ਵੀ ਅੱਜ ਆਪਾਂ ਕੋਸ਼ਿਸ਼ ਕਰਦੇ ਹਾਂ ਜਿੱਥੇ ਅਸੀਂ ਰਹਿੰਦੇ ਹਾਂ, ਕਿਉਂਕਿ ਘਰ ਤਾਂ ਆਪਦੇ ਹੁੰਦੇ ਹੀ ਨਹੀਂ ਇੱਥੇ, ਕਿਰਾਏ 'ਤੇ ਹੀ ਰਿਹਾ ਜਾਂਦਾ ਵਾ। ਜਦੋਂ ਕੋਈ ਬੱਚਾ ਪੀ ਆਰ ਵਗੈਰਾ ਹੋ ਜਾਂਦਾ ਵਾ ਫਿਰ ਉਦੋਂ ਘਰ ਘੁਰ ਦਾ ਉਹ ਪੰਗਾ ਲੈਂਦੇ ਆ, ਨਹੀਂ ਤਾਂ ਔਖਾ ਬਹੁਤ ਆ। ਕਿਉਂਕਿ ਜੇ ਪੰਜਾਹ ਕੁ ਹਜ਼ਾਰ ਡਾਲਰ ਵੀ ਪਹਿਲਾਂ ਜਮ੍ਹਾਂ ਕਰਾਉਣਾ ਪਵੇ ਘਰ ਦੇ ਲਈ ਤੇ ਤੀਹ ਪੈਂਤੀ ਲੱਖ ਰੁਪਈਆ ਬਣ ਜਾਂਦਾ, ਫਿਰ ਉਹਦੀਆਂ ਕਿਸ਼ਤਾਂ ਪੱਚੀ ਸਾਲ ਚੱਲੀ ਜਾਂਦੀਆਂ। ਸੋ ਜਿਹੜੇ ਬੱਚੇ ਪੀ ਆਰ ਹੋ ਜਾਂਦੇ ਉਹਨਾਂ ਲਈ ਸੌਖਾ ਹੁੰਦਾ ਫਿਰ, ਕਿਉਂਕਿ ਬਾਰਾਂ ਪੰਦਰਾਂ ਸੌ ਦੋ ਹਜ਼ਾਰ ਡਾਲਰ ਕਿਰਾਇਆ ਵੀ ਦਿੰਦੇ ਆ ਉਹ। ਉਹਦੇ ਨਾਲ ਫਿਰ ਉਹ ਕਹਿੰਦੇ ਚੱਲ ਕੁਝ ਪੈਸੇ ਜਮ੍ਹਾਂ ਕਰਾ ਕੇ ਆਪਦਾ ਘਰ ਲੈ ਲਓ, ਕਿੱਥੇ ਕਿਰਾਇਆ ਭਰਾਂਗੇ ਕਿੱਥੇ ਕਿਸ਼ਤ ਭਰੀ ਜਾਵਾਂਗੇ। ਹੌਲੀ ਹੌਲੀ ਪੱਚੀ ਸਾਲ ਬਾਅਦ ਘਰ ਆਪਦਾ ਬਣ ਜਾਂਦਾ। ਪੱਚੀ ਸਾਲ ਤਕਰੀਬਨ ਚੱਲੀ ਜਾਂਦਾ ਕਿਸ਼ਤਾਂ ਦਾ ਕੰਮ। ਔਖਾ ਤਾਂ ਬਹੁਤ ਆਪਾਂ ਕਹਿ ਦਿੰਦੇ ਹਾਂ। ਸੋ ਆਓ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਘਰ ਵਗੈਰਾ ਕਿੱਦਾਂ ਦੇ ਨੇ ਇੱਥੇ। ਆਹ ਸਾਡੀ ਜ਼ਿੰਦਗੀ ਆ, ਬਸ ਇੱਕ ਬੈਗ ਦੇ ਵਿੱਚ ਲੈ ਕੇ ਆਏ ਹਾਂ ਅਸੀਂ। ਓ ਵਾਹਿਗੁਰੂ ਜੀ। ਹੋਰ ਫੌਜੋ ਚੜ੍ਹਦੀ ਕਲਾ, ਵਾਹਿਗੁਰੂ। ਆਹ ਆ ਗਈ ਰਸੋਈ, ਕੈਨੇਡਾ ਦੀ ਰਸੋਈ। ਆ ਬਾਹਰਲਾ ਪਾਸਾ ਫੇਰ ਆ ਗਿਆ ਇੱਥੋਂ। ਆਹ ਰਸੋਈ ਆ, ਫਰਿੱਜ ਹੋ ਗਈ, ਆ ਪ੍ਰੈਸ ਕਰਨ ਵਾਲਾ ਮੇਜ਼ ਹੋ ਗਿਆ। ਆ ਸਾਡੇ ਕਮਰਿਆਂ ਨੂੰ ਜਾਣ ਨੂੰ ਰਸਤਾ। ਇਹਦੇ ਨਾਲ ਹੀ ਆਪਾਂ ਇੱਧਰ ਮੁੜ ਜਾਈਏ ਤੇ ਬਾਹਰਲਾ ਪਾਸਾ ਬਹਿਣ ਨੂੰ, ਬਾਹਰੋਂ ਫੇਰ ਵੇਖ ਲਓ ਆਵੇ। ਆਹ ਦਰਵਾਜ਼ਾ, ਆਹ ਬੇਸਮੈਂਟ ਆ ਥੱਲੇ। ਹਾਂ, ਬਾਹਰਲਾ ਪਾਸਾ ਆ ਗਿਆ। ਉਹ ਗੁਰਦੁਆਰਾ ਸਾਹਿਬ ਆ, ਗੱਡੀਆਂ ਖੜੀਆਂ, ਪਾਰਕਿੰਗ ਆ। ਆਹ ਬਰਫ ਹੀ ਬਰਫ ਆ। ਆਹ ਘਰ ਪੈਂਦਾ ਸੀ, ਆਹ ਵੀ ਘਰ ਦਾ ਸਮਾਨ ਪਿਆ ਵਾ ਸਾਰਾ, ਲੱਕੜਾਂ ਵਗੈਰਾ ਜੋ ਵੀ ਪਈਆਂ। ਹੁਣ ਬਰਫ਼ ਬਾਹਲੀ ਪੈ ਗਈ ਨਾ ਤੇ ਘਰ ਦਾ ਕੰਮ ਬੰਦ ਹੋ ਗਿਆ। ਵਿਆਹ ਬਣਦਾ ਸੀ ਘਰ। ਆ ਵਿਆਹ ਕੰਧ ਆ ਲੱਕੜ ਦੀ, ਉਹ ਵੀ ਪਈਆਂ ਜਿੱਦਾਂ ਉਹ ਕੰਧਾਂ ਸਮਝ ਲਓ, ਬਸ ਕੰਧਾਂ ਵਾਂਗੂ ਪਈਆਂ ਉਹ। ਉਹ ਖੜੀਆਂ ਕਰ ਦਿੰਦੇ ਆ, ਫਿਰ ਉੱਪਰ ਬਾਹਰ ਬੋਰਡ ਲਾ ਦਿੰਦੇ ਆ, ਫਿਰ ਇਹਦੇ ਵਿੱਚ ਜਿਹੜਾ ਅੰਦਰਲੇ ਪਾਸਿਓਂ ਇਨਸੂਲੇਸ਼ਨ ਭਰਦੇ ਆ।
ਕਈ ਕਈ ਤਰ੍ਹਾਂ ਦੇ ਤਰੀਕੇ ਹੋ ਜਾਂਦੇ ਘਰ ਬਣਾਉਣ ਦੇ। ਪਹਿਲਾਂ ਫਰੇਮਿੰਗ ਦਾ ਕੰਮ ਹੋ ਗਿਆ ਸਾਰਾ, ਉਹਤੋਂ ਬਾਅਦ 'ਚ ਬੋਰਡ ਦਾ ਹੋ ਗਿਆ। ਹੁਣ ਬਰਫ਼ ਜ਼ਿਆਦਾ ਕਰਕੇ ਫਿਰ ਕੰਮ ਇਹਨਾਂ ਦਿਨਾਂ 'ਚ ਰੁਕ ਜਾਂਦਾ ਤਕਰੀਬਨ। ਦਸੰਬਰ, ਜਨਵਰੀ, ਫਰਵਰੀ, ਮਾਰਚ ਤਕਰੀਬਨ ਕੰਮ ਕਈ ਬੰਦ ਹੋ ਜਾਂਦੇ। ਟਰੱਕਾਂ ਦਾ ਕੰਮ ਵੀ ਕਾਫੀ ਘੱਟ ਜਾਂਦਾ ਵਾ। ਯਾਰਡ ਦਾ ਕੰਮ ਹੋ ਗਿਆ, ਕਲੀਨ ਅਪ ਦਾ ਕੰਮ ਹੋ ਗਿਆ, ਘਰਾਂ ਦਾ ਕੰਮ ਹੋ ਗਿਆ। ਆਹ ਗਰਾਊਂਡ ਆ ਗਿਆ ਸਾਹਮਣੇ, ਉਹ ਗੁਰਦੁਆਰੇ ਦੀ ਜਗ੍ਹਾ ਹੈ ਪੰਦਰਾਂ ਕਿੱਲੇ। ਉਹ ਸਾਹਮਣੇ ਘਰ ਆ ਗਏ ਪੰਜਾਬੀਆਂ ਦੇ। ਵਾਹਿਗੁਰੂ ਤੇਰਾ ਸ਼ੁਕਰ ਹੈ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸ਼ੋਭਾ, ਚਿੰਤਾ ਲਾਹਿ ਹਮਾਰੀ। ਵਾਹਿਗੁਰੂ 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 ਵਾਹਿਗੁਰੂ। ਬਣਾ ਲਈ ਸਬਜ਼ੀ ਮਹਾਰਾਜ ਕਿ ਰਾਤ ਵਾਲੀ ਹੋਈ ਆ?
ਹਾਂਜੀ, ਸ਼ਾਮ ਨੂੰ ਬਣਾਉਣਾ ਜੀ।
ਅੱਛਾ ਅੱਛਾ ਜੀ।
ਪਤਾ ਨਹੀਂ, ਦਾਲ ਵਗੈਰਾ ਬਣੀ ਤੇ ਲੈਣੀ ਕੁਛ।
ਆ ਪ੍ਰਸ਼ਾਦੇ ਆ ਗਏ?
ਪ੍ਰਸ਼ਾਦੇ ਦਾ ਪਤਾ ਨਹੀਂ, ਪ੍ਰਸ਼ਾਦੇ ਦਾ
ਨਹੀਂ, ਮਤਲਬ ਗਿਆਰਾਂ ਵਜੇ ਕਹਿੰਦੇ ਬੰਦੇ।
ਆ ਦਾਲ।
ਅੱਛਾ ਅੱਛਾ ਜੀ।
ਹਾਂਜੀ, ਬਣਾਈ। ਚਲੋ ਜੀ, ਆ ਗਏ।
ਹਾਂਜੀ।
ਫੌਜਾਂ ਖਾਲੀ ਆ ਗਈਆਂ ਮਹਾਰਾਜ, ਕਿ ਪ੍ਰਸ਼ਾਦੇ ਲੈ ਕੇ ਆਓਗੇ ਤੁਸੀਂ?
ਪ੍ਰਸ਼ਾਦੇ?
ਹਾਂਜੀ।
ਓਏ, ਮੈਨੂੰ ਯਾਰ ਚੇਤਾ ਹੀ ਭੁੱਲ ਗਿਆ ਪ੍ਰਸ਼ਾਦਿਆਂ ਦਾ।
ਵਾਹਿਗੁਰੂ।
ਪ੍ਰਸ਼ਾਦੇ ਵਿੱਚੇ ਬਣੇ ਹੋਣੇ ਆ।
ਚਲੋ ਕੋਈ ਨਾ, ਹੁਣ ਰੁਕ ਕੇ ਛਕ ਲਾਂਗੇ।
ਛਕ ਛਕਲੇ ਚੌਲ ਛਕ ਲਏ, ਅਰੇ ਖਾ ਲਏ ਬਸ।
ਚਲ। ਕਿਆ ਬਾਤ ਹੈ।
ਮੇਰੇ ਸਤਿਗੁਰਾ
ਚੇਤਾ ਵੀ ਜਾਣਾ ਜਾਣਾ।
ਮੈਂ ਤੁਝ ਬਿਨ ਅਵਰ ਨਾ ਕੋਈ।
ਬਾਬਾ ਚੱਲਨੇ ਛੱਡ ਦਿਨ।
ਵਾਹਿਗੁਰੂ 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 ਵਾਹਿਗੁਰੂ। ਮੇਰੇ ਸਤਿਗੁਰਾ, ਮੇਰੇ ਸਤਿਗੁਰਾ। ਉਧਰ ਨਾ ਠੰਡ ਸੀ ਬਾਹਰ ਤੇ ਮੈਨੂੰ ਅੰਦਰ ਆਉਣਾ ਪੈ ਗਿਆ। ਤੇ ਉਧਰ ਹੀਟ ਵਗੈਰਾ ਚੱਲਦੀ ਆ, ਅੱਜ ਘੱਟ ਕੀਤੀ ਹੈ, ਕਿਉਂਕਿ ਹਰੇਕ ਤਰ੍ਹਾਂ ਦੇ ਬੰਦੇ ਆ, ਕਿਸੇ ਨੂੰ ਗਰਮੀ ਆਉਂਦੀ, ਕਿਸੇ ਨੂੰ ਠੰਡ ਲੱਗਦੀ ਆ, ਤਾਂ ਕਰਕੇ ਕੋਈ ਹੀਟ ਵਧਾ ਦਿੰਦਾ, ਕਦੀ ਘਟਾ ਦਿੰਦਾ। ਆਹ ਹੀਟ ਹੁੰਦੀ ਆ, ਇਹ ਤੋਂ ਤੱਤੀ ਹਵਾ ਜਿਹੜੀ ਕਮਰੇ 'ਚ ਆਈ ਜਾਂਦੀ ਆ ਇੱਦਾਂ, ਉਹ ਤਾਜ਼ੀ ਹਵਾ ਆਉਂਦੀ ਉੱਥੇ, ਉਹਦੇ ਵਿੱਚੋਂ ਤਾਜ਼ੀ ਹਵਾ ਆਉਂਦੀ ਆ, ਇੱਥੇ ਤੱਤੀ ਆਉਂਦੀ ਆ। ਹਾਂ, ਬਾਹਰ ਦਾ ਦ੍ਰਿਸ਼ ਆ ਭਾਈ, ਇਹ ਕੈਨੇਡਾ।
ਸੋ ਕਈ ਦਿਨ ਹੋ ਗਏ ਸੀ, ਮੈਨੂੰ ਕਈਆਂ ਨੇ ਕਿਹਾ ਸੀ, ਕਹਿੰਦੇ ਲਾਈਵ ਹੋ ਜਾਓ ਕਿਸੇ ਦਿਨ, ਤੇ ਟਾਈਮ ਲੱਗਿਆ ਨਹੀਂ। ਅੱਜ ਫਿਰ ਦਿਹਾੜੀ ਮਿਲੀ ਨਹੀਂ, ਅੱਜ ਅਸੀਂ ਵਿਹਲੇ ਸੀ। ਇੱਥੇ ਜੇ ਕੰਮ ਦਾ ਭਰੋਸਾ ਨਹੀਂ ਇੱਥੇ। ਵੈਸੇ ਤਾਂ ਇੱਥੋਂ ਦਾ ਮੌਸਮ ਦਾ ਵੀ ਭਰੋਸਾ ਨਹੀਂ ਆ। ਕਈ ਤਾਂ ਕਹਿੰਦੇ ਵੀ ਤਿੰਨ ਡਬਲਿਊ ਇੱਥੇ ਆ, ਵਾਦਰ, ਵੈਦਰ, ਵਰਕ, ਵਾਈਫ। ਪਤਾ ਨਹੀਂ ਕਦੋਂ ਬਦਲ ਜਾਣ। ਵਾਈਫ ਹੀ ਨਹੀਂ, ਕਈ ਵਾਰ ਤਾਂ ਘਰ ਵਾਲੇ ਵੀ ਬਦਲ ਜਾਂਦੇ ਆ। ਤਾਂ ਸਾਡੀ ਸੋਚ ਆ, ਅਸੀਂ ਔਰਤ ਨੂੰ ਥੋੜ੍ਹਾ ਜਿਹਾ ਜ਼ਿਆਦਾ ਟਾਰਚਰ ਕਰ ਦਿੰਦੇ ਹਾਂ। ਕਈ ਘਰਾਂ ਵਾਲੇ ਵੀ ਛੱਡ ਕੇ ਚਲੇ ਜਾਂਦੇ ਆ। Registered dream your member. ਇਹ ਭਾਈ ਕੈਨੇਡਾ, ਉਹ ਵੇਖੋ ਜਿਵੇਂ ਹੁਣ ਕੰਮ ਬੰਦ ਹੋ ਗਿਆ ਹਨਾ। ਹੁਣ ਜਿਵੇਂ ਆਹ ਆਹ ਪਰਿਵਾਰ ਆ, ਵਿਖਾਵਾਂ ਤੁਹਾਨੂੰ ਮੈਂ ਇਹ ਆਵੇ। ਹੁਣ ਇਹ ਪਰਿਵਾਰ ਆਪਦੀਆਂ ਗੱਡੀਆਂ ਵਗੈਰਾ ਸਾਰਾ ਕੁਛ ਰੋਕ ਕੇ ਗਏ ਵੇ ਆ। ਹੁਣ ਪਤਾ ਨਹੀਂ ਦੋ ਮਹੀਨੇ ਨੂੰ ਮੁੜਨਗੇ ਜਾਂ ਤਿੰਨ ਮਹੀਨੇ ਨੂੰ ਮੁੜਨਗੇ, ਹਨਾ। ਇਹਨਾਂ ਨੇ ਮੁੜ ਕੇ ਵਾਪਸ ਆਉਣਾ। ਉਹ ਗਾਂਹ ਵਾਲਾ ਪਰਿਵਾਰ ਵੀ ਗੱਡੀਆਂ ਟਰੱਕ ਰੋਕ ਕੇ ਗਿਆ ਵਾ, ਕਿਉਂਕਿ ਇੱਥੇ ਸਭ ਤੋਂ ਪੰਗਾ ਇਹ ਨਾ, ਜਦੋਂ ਬਰਫ਼ ਜੰਮਦੀ ਆ ਅਤੇ ਬਾਅਦ 'ਚ ਇੱਦਾਂ ਦੀ ਧੁੱਪ ਦੇ ਨਾਲ ਪਿਘਲਦੀ ਆ। ਹੁਣ ਦਿਨੇ ਅੱਜ ਬਰਫ਼ ਪਿਘਲ ਕੇ ਪਾਣੀ ਬਣ ਗਿਆ ਅਤੇ ਰਾਤ ਨੂੰ ਜਦੋਂ ਟੈਂਪਰੇਚਰ ਘਟਾਓ ਵਿੱਚ ਗਿਆ, ਮਤਲਬ ਕਿ ਮਾਈਨਸ ਵਿੱਚ ਚਲਾ ਗਿਆ, ਉਹ ਫਿਰ ਕਾਲੀ ਬਰਫ਼ ਬਣ ਜਾਂਦੀ, ਜਿਹਨੂੰ ਇਹ ਬਲੈਕ ਆਈਸ ਕਹਿ ਦਿੰਦੇ ਆ। ਫਿਰ ਉੱਥੇ ਗੱਡੀਆਂ ਕਾਰਾਂ ਬਹੁਤ ਤਿਲਕਦੀਆਂ, ਐਕਸੀਡੈਂਟ ਬਹੁਤ ਹੁੰਦੇ ਆ। ਤਾਂ ਕਰਕੇ ਫਿਰ ਕਈ ਲੋਕ ਤਾਂ ਇਹਨਾਂ ਦਿਨਾਂ 'ਚ ਕੰਮ ਬੰਦ ਕਰ ਦਿੰਦੇ ਆ ਵੀ ਐਵੇਂ ਐਕਸੀਡੈਂਟ ਹੋ ਗਿਆ ਜਾਂ। ਹੁਣ ਉਹ ਵੇਖੋ ਬਾਈ ਹੁਣਾਂ ਦੀਆਂ ਗੱਡੀਆਂ, ਜੇ ਸੀ ਬੀ ਵਗੈਰਾ ਸਾਰੀਆਂ ਰੋਕ ਕੇ ਰੱਖੀਆਂ ਪਈਆਂ ਬਸ। ਬਸ ਇਹ ਖੜ੍ਹੀਆਂ ਹੁਣ, ਇਹ ਮਾਰਚ ਅਪ੍ਰੈਲ 'ਚ ਜਾ ਕੇ ਚਲਾਉਣੀਆਂ ਇਹਨਾਂ ਨੇ, ਕਿਉਂਕਿ ਕੰਮ ਤਕਰੀਬਨ ਬੰਦ ਹੋ ਜਾਂਦਾ। ਪਰ ਉਹ ਵੱਡਾ ਮੇਨ ਹਾਈਵੇ ਆ ਗਿਆ ਪਰਲੇ ਪਾਸੇ, ਜਿਹਨੂੰ ਆਪਾਂ ਫਿਰਨੀ ਕਹਿ ਦਿੰਦੇ ਹਾਂ। ਇੱਦਾਂ ਇੱਥੇ ਵੀ ਸਟੋਨੀ ਬਣੀ ਹੁੰਦੀ ਆ, ਫਿਰਨੀ ਬਣੀ ਅੱਡੋ ਅੱਡੀ ਸਾਰੇ ਸ਼ਹਿਰ ਦੇ, ਸਾਰੇ ਚਾਰ ਚੁਫੇਰੇ ਘੁੰਮਦੀ ਸ਼ਹਿਰ ਦੇ। ਜਿਹਨੇ ਬਾਹਰੇ ਬਾਹਰ ਨਿਕਲਣਾ, ਜਿਹੜੇ ਰੋਡ 'ਤੇ ਨਿਕਲਣਾ, ਕਿਸੇ ਨੇ ਕੈਲਗਰੀ ਨੂੰ ਜਾਣਾ, ਕਿਸੇ ਨੇ ਇੱਥੋਂ ਸਰੀ ਵੈਨਕੂਵਰ ਨੂੰ ਜਾਣਾ, ਕਿਸੇ ਨੇ ਟੋਰਾਂਟੋ ਨੂੰ ਜਾਣਾ, ਸਾਰੇ ਐਂ ਅੱਡੋ ਅੱਡੀ ਫਿਰ ਉੱਥੋਂ ਰੋਡ ਪਾੜਦੇ ਆ ਚਾਰ ਚੁਫੇਰੇ। ਸੋ ਇਹ ਸੀ ਜੀ ਕੈਨੇਡਾ, ਆਪਾਂ ਤੁਹਾਨੂੰ ਵਿਖਾਇਆ ਵਾ।
ਅਤੇ ਵਿਖਾਉਂਦਿਆਂ ਤੋਂ ਕੋਈ ਗਲਤੀ ਲੱਗੀ ਹੋਵੇ ਤਾਂ ਮਾਫ ਕਰਨਾ ਅਤੇ ਦੱਸਣਾ ਵੀ ਜ਼ਰੂਰ, ਆਪਾਂ ਅੱਗੇ ਤੋਂ ਸੁਧਾਰ ਕਰਾਂਗੇ ਜੀ। ਜਿਨ੍ਹਾਂ ਜਿਨ੍ਹਾਂ ਨੇ ਲਾਈਵ ਦੇਖਿਆ, ਸਾਰਿਆਂ ਦਾ ਧੰਨਵਾਦ। ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਜੀ। ਤੁਹਾਡਾ ਵੀਰ ਸੁਖਪਾਲ ਸਿੰਘ ਮਾਲਵਾ। ਇੱਕ ਆਪਣਾ YouTube 'ਤੇ ਕਥਾ ਦਾ ਚੈਨਲ ਵੀ ਆ, ਇਕੱਲੀ ਕਥਾ ਹੀ ਉਹਦੇ 'ਤੇ, ਸੁਖਪਾਲ ਸਿੰਘ ਮਾਲਵਾ ਕਰਕੇ। ਸੋ ਜਿਹੜੇ ਗੁਰਮੁਖ ਪਿਆਰੇ ਗੁਰਬਾਣੀ ਦੀ ਕਥਾ ਦੇ ਇੱਛੁਕ ਆ, ਉਹ ਸੁਣ ਵੀ ਸਕਦੇ ਆ। ਉੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰ ਇਤਿਹਾਸ ਦੀ ਕਥਾ ਹੀ ਹੁੰਦੀ ਹੈ ਇਕੱਲੀ। ਸੋ ਫੇਸਬੁੱਕ 'ਤੇ ਵੀ ਆਪਣਾ ਸੁਖਪਾਲ ਸਿੰਘ ਮਾਲਵਾ ਨਾਮ 'ਤੇ ਹੀ ਆ, YouTube 'ਤੇ ਵੀ ਕਥਾ ਦਾ ਚੈਨਲ ਸੁਖਪਾਲ ਸਿੰਘ ਮਾਲਵਾ ਨਾਮ 'ਤੇ ਹੀ ਆ। ਅਤੇ ਆਹ ਫਿਰ ਆਪਾਂ ਵੈਸੇ ਰੱਖਿਆ, ਇਹਦੇ 'ਤੇ ਨਿਤਨੇਮ ਵਗੈਰਾ ਪਾ ਦਈਦਾ ਜਾਂ ਕੋਈ ਇੱਦਾਂ ਕੋਈ ਚੀਜ਼ ਚੰਗੀ ਲੱਗਦੀ ਆ, ਉਹਦੀ ਵੀਡੀਓ ਪਾ ਦਈਦੀ ਆ ਵੀ ਜਿਹੜੇ ਨਹੀਂ ਆ ਸਕਦੇ ਉਹ ਦੇਖ ਲੈਂਦੇ ਆ। ਬਾਕੀ ਚਲੋ ਮਾਲਕ ਕਿਰਪਾ ਕਰੇ, ਸਾਰਿਆਂ ਦੀ ਰਜੋਈ ਸੁਣੇ। ਇੱਕ ਇੱਕ ਵਾਰ ਸਾਰਿਆਂ ਨੂੰ ਕਹਿੰਦੇ ਗੇੜਾ ਕੱਢਣਾ ਚਾਹੀਦਾ ਵਾ, ਹੈ ਨਾ। ਕੁਦਰਤ ਆ, ਐਡਾ ਬ੍ਰਹਿਮੰਡ ਪਰਮੇਸ਼ਰ ਨੇ ਬਣਾਇਆ, ਸਾਰੀ ਚੀਜ਼ ਨੂੰ ਦੇਖਣਾ ਚਾਹੀਦਾ, ਨਿਹਾਰਨਾ ਚਾਹੀਦਾ। ਵਾਹਿਗੁਰੂ ਤੇਰਾ ਸ਼ੁਕਰ ਹੈ ਜੀ। ਓਕੇ ਜੀ, ਖਿਮਾ ਮੌਜਾਂ ਮੰਗਦੇ ਹਾਂ ਤੁਹਾਡੇ ਤੋਂ ਸਾਰਿਆਂ ਨੂੰ, ਚੜ੍ਹਦੀ ਕਲਾ ਵਿੱਚ ਰੱਖੇ ਮਾਲਕ।